ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ, ਸਾਡੀ ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਥੋੜ੍ਹਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਹੋ ਸਕਿਆ ਉਹ ਕਰਾਂਗੇ।
ਕਿਹੜੇ ਕਿਹੜੇ ਪਿੰਡ ਸਰ ਵਿਜ਼ਿਟ ਕਰਕੇ ਆਏ ਜੀ?
ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੈ, ਟੂ ਮੱਚ ਪਾਣੀ ਹੈ ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ?
ਜੀ ਜੀ ਜੀ, ਰੱਤਾ, ਅਬਦਾਲ, ਹਵੇਲੀਆਂ।
ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਜਾਣਾ ਚਾਹੁੰਦੇ ਹਾਂ।
ਸਰ, ਹੋਰ ਵੀ ਆਪਣਾ ਹੜ੍ਹ ਪ੍ਰਭਾਵਿਤ ਕਾਫੀ ਏਰੀਆ ਨੇ।
ਜਾਵਾਂਗੇ ਜੀ, ਉਧਰ ਵੀ ਜਾਵਾਂਗੇ, ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ। ਬਾਕੀ ਹੋਰ ਵੀ ਸਾਡੇ ਬੜੇ ਭੈਣਾਂ ਭਰਾ ਲੱਗੇ ਹੋਏ ਨੇ ਸਾਰੇ। ਪੰਜਾਬ ਨਾਲ ਪੰਜਾਬ ਹੀ ਖੜ੍ਹਾ ਹੈ ਜੀ। ਬਿਲਕੁਲ। ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਹੈ ਔਰ ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ।
ਪਰ ਕਿੰਨੇ ਦਿਨ ਲਾਓਗੇ ਹੋਰ ਇੱਥੇ?
ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ।
ਸਰ, ਹੋਰ ਜਿਹੜੀ ਸੈਲੀਬ੍ਰਿਟੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਭਾਜੀ, ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਹਾਂ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ।
ਉੱਘੇ ਗਾਇਕ Master Saleem ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਨਿੱਤਰੇ ਤਾਂ ਪਿੰਡ ਰੱਤਾ ਅਬਦਾਲ, ਹਵੇਲੀਆਂ ਤੇ ਹੋਰ ਨੇੜਲੇ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਰਾਹਤ ਸਮੱਗਰੀ ਪਹੁੰਚਾਈ ਗਈ। ਤਾਂ ਜਿੱਥੇ ਇਸ ਵੇਲੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਇਲਾਕਾ ਹੜ੍ਹ ਦੀ ਮਾਰ ਝੱਲ ਰਿਹਾ ਹੈ, ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਬੀਤੇ ਕਈ ਦਿਨਾਂ ਤੋਂ ਹੀ ਹੜ੍ਹ ਪੀੜਤਾਂ ਨੂੰ ਰਾਸ਼ਨ, ਪਸ਼ੂਆਂ ਦਾ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਤੇ ਹੁਣ ਇਸ ਮੁਹਿੰਮ ਦੇ ਵਿੱਚ ਵੱਡੀਆਂ ਤੋਂ ਵੱਡੀਆਂ ਸੈਲੀਬ੍ਰਿਟੀਜ਼ ਵੀ ਪਹੁੰਚ ਰਹੀਆਂ ਨੇ। ਤੇ ਇਸੇ ਦਰਮਿਆਨ ਉੱਘੇ ਉੱਚ ਕੋਟੀ ਦੇ ਗਾਇਕ Master Saleem ਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰੱਤਾ, ਅਬਦਾਲ, ਹਵੇਲੀਆਂ, ਮਾਹਲ ਨੰਗਲ ਤੇ ਹੋਰ ਨੇੜਲੇ ਪਿੰਡਾਂ 'ਚ ਘਰ ਘਰ ਜਾ ਕੇ ਰਾਹਤ ਸਮੱਗਰੀ ਪਹੁੰਚਾਈ ਗਈ। Master Saleem ਨੇ ਦੱਸਿਆ ਕਿ ਹਲਕਾ ਡੇਰਾ ਬਾਬਾ ਨਾਨਕ ਦਾ ਮਾਹੌਲ ਵੇਖ ਕੇ ਦਿਲ ਬੜਾ ਉਦਾਸ ਹੈ। ਇਹ ਇਲਾਕਾ ਹੜ੍ਹ ਦੀ ਮਾਰ ਝੱਲ ਰਿਹਾ ਹੈ, ਜਿਸ ਨਾਲ ਫਸਲਾਂ, ਘਰ ਤੇ ਜ਼ਿੰਦਗੀਆਂ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਇਸ ਕੁਦਰਤੀ ਮਾਰ ਦੇ ਨਾਲ ਸਾਰਾ ਪੰਜਾਬ ਪੰਜਾਬੀਆਂ ਦੇ ਨਾਲ ਖੜ੍ਹਾ ਹੈ। ਸਾਡੇ ਵੱਲੋਂ ਜੋ ਸਰਦਾ ਬਣਦਾ ਇਸ ਮੁਹਿੰਮ ਦੇ ਵਿੱਚ ਮਦਦ ਵਿੱਚ ਜ਼ਰੂਰ ਹਿੱਸਾ ਪਾਇਆ ਜਾਵੇਗਾ ਤੇ ਸੇਵਾ ਹੋਰਨਾਂ ਪਿੰਡਾਂ ਦੇ ਵਿੱਚ ਵੀ ਕੀਤੀ ਜਾਵੇਗੀ।
ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ, ਸਾਡੀ ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਥੋੜ੍ਹਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਹੋ ਸਕਿਆ ਉਹ ਕਰਾਂਗੇ।
ਕਿਹੜੇ ਕਿਹੜੇ ਪਿੰਡ ਸਰ ਵਿਜ਼ਿਟ ਕਰਕੇ ਆਏ ਜੀ?
ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੈ, ਟੂ ਮੱਚ ਪਾਣੀ ਹੈ ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ?
ਜੀ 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 ਰੱਤਾ, ਅਬਦਾਲ, ਹਵੇਲੀਆਂ।
ਅਬਦਾਲ, ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਜਾਣਾ ਚਾਹੁੰਦੇ ਅਸੀਂ।
ਸਰ, ਹੋਰ ਵੀ ਆਪਣਾ ਹੜ੍ਹ ਪ੍ਰਭਾਵਿਤ ਕਾਫੀ ਏਰੀਆ ਨੇ।
ਉੱਧਰ ਵੀ ਜਾਵਾਂਗੇ ਜੀ, ਉਧਰ ਵੀ ਜਾਵਾਂਗੇ, ਹਰ ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ। ਬਾਕੀ ਹੋਰ ਵੀ ਸਾਡੇ ਬੜੇ ਭੈਣਾਂ ਭਰਾ ਲੱਗੇ ਹੋਏ ਨੇ ਸਾਰੇ। ਪੰਜਾਬ ਨਾਲ ਪੰਜਾਬ ਹੀ ਖੜ੍ਹਾ ਹੈ ਜੀ। ਬਿਲਕੁਲ। ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਹੈ ਔਰ ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ।
ਪਰ ਕਿੰਨੇ ਦਿਨ ਲਾਓਗੇ ਹੋਰ
ਇੱਥੇ? ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ।
ਸਰ, ਹੋਰ ਜਿਹੜੀ ਸੈਲੀਬ੍ਰਿਟੀ ਹੈ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਭਾਜੀ, ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਹਾਂ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ।